ਸ਼੍ਰੀ ਅਕਾਲ ਜੀ। ਡਾਕਰ ਜ਼ਮੀਨ ਲੈ ਕੇ ਆਏ ਆ, ਨੌਂ ਕਿੱਲੇ ਬਰਨਾਲੇ ਏਰੀਏ ਦੀ ਜ਼ਮੀਨ ਹੈ ਜੀ, ਦੋ ਮੋਟਰਾਂ ਨੇ। ਜਿਨ੍ਹਾਂ ਨੂੰ ਬਰਨਾਲੇ ਏਰੀਏ 'ਚ ਜ਼ਮੀਨ ਚਾਹੀਦੀ, ਉਹ ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ। ਜੇਕਰ ਵੀਡੀਓ ਪੂਰੀ ਦੇਖੋਗੇ ਤਾਂ ਹੀ ਤੁਹਾਡੇ ਤੱਕ ਮਾਲਕਾਂ ਦੇ ਨੰਬਰ, ਰੇਟ, ਸਾਰੀ ਜਾਣਕਾਰੀ ਦਿੱਤੀ ਜਾਊਗੀ ਜੀ। ਸੋ ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਇਹੋ ਜਿਹਾ ਸੌਦਾ ਰੋਜ਼-ਰੋਜ਼ ਨਹੀਂ ਆਉਂਦਾ ਜੀ, ਵੀਡੀਓ ਪੂਰੀ ਜ਼ਰੂਰ ਦੇਖ ਲਿਓ। ਇਕੱਠਾ ਇੱਕ ਟੱਕ ਹੈ ਜੀ, ਨੌਂ ਕਿੱਲੇ ਜ਼ਮੀਨ ਹੈ, ਦੋ ਮੋਟਰਾਂ ਨੇ, ਪਿੰਡ ਦੀ ਨਿਆਈ ਵਾਲੀ ਜ਼ਮੀਨ ਹੈ। ਵੀਡੀਓ ਪੂਰਾ ਦੇਖੋਗੇ ਤਾਂ ਹੀ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚੂਗੀ ਤੇ ਅੱਗੇ ਸ਼ੇਅਰ ਕਰੀਏ। ਜਿੰਨਾ ਭੈਣ ਭਰਾਵਾਂ ਨੂੰ ਇਹ ਬਰਨਾਲੇ ਏਰੀਏ 'ਚ ਜ਼ਮੀਨ ਚਾਹੀਦੀ, ਉਹਨਾਂ ਤੱਕ ਵੀਡੀਓ ਪਹੁੰਚਾ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਭ ਤੋਂ ਪਹਿਲਾਂ ਤੁਸੀਂ ਚੈਨਲ ਦਾ WhatsApp number note ਕਰ ਲਓ। ਕਿਸੇ ਵੀ ਤਰ੍ਹਾਂ ਦੀ ਤੁਸੀਂ ਪ੍ਰਾਪਰਟੀ ਵੇਚਣੀ ਹੈ, ਮਸ਼ੀਨਰੀਆਂ ਤੁਹਾਡੇ ਕੋਲ, ਜਾਂ ਤੁਸੀਂ ਕੋਈ ਬਿਜ਼ਨਸ ਕਰ ਰਹੇ ਹੋ, ਅੱਗੇ ਵਧਾਉਣਾ ਚਾਹੁੰਦੇ ਹੋ ਚੈਨਲ ਦੇ ਰਾਹੀਂ, ਤਾਂ ਤੁਸੀਂ ਸਾਨੂੰ ਇਸ ਨੰਬਰ ਤੇ WhatsApp ਕਰ ਸਕਦੇ ਹੋ। ਫੁੱਲ ਸਕਰੀਨ ਦੀ ਵੀਡੀਓ ਹੋਣੀ ਚਾਹੀਦੀ ਹੈ। ਚਾਹੇ ਤੁਸੀਂ ਕੋਈ ਫੈਕਟਰੀ ਵੇਚਣੀ ਹੈ, ਪੈਟਰੋਲ ਪੰਪ ਹੈ ਤੁਹਾਡੇ ਕੋਲ, ਕੋਈ ਵੀ ਚੀਜ਼ ਤੁਸੀਂ ਘਰ ਬੈਠੇ ਵੇਚਣਾ ਚਾਹੁੰਦੇ ਹੋ, ਸਾਡੇ ਨਾਲ ਸੰਪਰਕ ਕਰੋ ਜੀ। ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ ਚੈਨਲ ਦਾ WhatsApp number ਹੈ। ਤੁਸੀਂ ਇਸ ਨੰਬਰ ਤੇ ਸਾਨੂੰ ਫੁੱਲ ਸਕਰੀਨ ਦੇਖਤਾ ਵੀਡੀਓ, ਸਾਰੀ ਜਾਣਕਾਰੀ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਚਲਾ ਦਿੱਤੀ ਜਾਊਗੀ। ਹੁਣ ਆਪਾਂ ਤੁਹਾਡਾ ਟਾਈਮ ਨਾ ਖਰਾਬ ਕਰਦੇ ਹੋਏ ਵਧਦੇ ਆਪਾਂ ਵੀਡੀਓ ਵੱਲ। ਟੋਟਲ ਨੌਂ ਕਿੱਲੇ ਜ਼ਮੀਨ ਵਿਕਾਊ ਹੈ ਜੀ, ਇੱਕ ਪਟਾ ਹੈ, ਵਿੱਚ ਦੋ ਸਬਮਰਸੀਬਲ ਮੋਟਰਾਂ, ਪਿੰਡ ਦੀ ਨਿਆਈ ਵਾਲੀ ਜ਼ਮੀਨ ਹੈ ਇਹ। ਡਾਕਰ ਜ਼ਮੀਨ ਹੈ ਜੀ, ਇੱਕ ਨੰਬਰ ਪਾਣੀ ਹੈ, ਏਰੀਆ ਜੀ ਬਰਨਾਲਾ। ਰੇਟ ਵੀ ਆਪਾਂ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਤੁਸੀਂ ਕਮੈਂਟ ਕਰਕੇ ਇਹ ਦੱਸਿਓ ਕਿ ਤੁਸੀਂ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ ਖਰੀਦਣ ਦੇ ਚਾਹਵਾਨ ਹੋ। ਤੁਸੀਂ ਕੋਈ ਆਪਦੇ ਲਾਗੇ ਪਿੰਡ ਸ਼ਹਿਰ ਦੇ ਵਿੱਚ ਜ਼ਮੀਨ ਜਾਂ ਕੋਈ ਕੋਠੀ ਦੀ ਭਾਲ ਦੇ ਵਿੱਚ ਹੈਗੇ ਹੋ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ। ਕੋਸ਼ਿਸ਼ ਕਰਾਂਗੇ ਕਿ ਅਗਲੀ ਜਿਹੜੀ ਆਉਣ ਵਾਲੀ ਵੀਡੀਓ ਅਸੀਂ ਤੁਹਾਡੇ ਏਰੀਏ ਦੀ ਲੈ ਕੇ ਆ ਸਕੀਏ। ਸੋ ਕਮੈਂਟਾਂ ਜ਼ਰੂਰ ਦੱਸਿਓ ਕਿੰਨੇ ਕੁ ਰੇਟ ਨੂੰ ਕਿੰਨੀ ਕੁ ਜਗ੍ਹਾ ਹੋਣੀ ਚਾਹੀਦੀ ਹੈ ਤੇ ਕਿਹੜਾ ਏਰੀਆ। ਠੀਕ ਹੈ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ, ਰੇਟ ਮੰਗੇ ਇੱਕ ਕਰੋੜ ਵੀਹ ਲੱਖ ਰੁਪਏ ਕਿੱਲੇ ਦਾ। ਇੱਕ ਕਰੋੜ ਵੀਹ ਲੱਖ ਰੁਪਇਆ ਕਿੱਲੇ ਦਾ ਰੇਟ ਰੱਖਿਆ ਗਿਆ ਜੀ। ਇੱਕ ਨੰਬਰ ਪਾਣੀ ਹੈ, ਡਾਕਰ ਝੋਨੇ ਵਾਲੀ ਨੌਂ ਕਿੱਲੇ ਜ਼ਮੀਨ ਵਿਕਾਊ ਆ, ਇਕੱਠਾ ਇੱਕ ਪਟਾ, ਕੋਈ ਖੱਜਲ ਖੁਆਰੀ ਵਾਲਾ ਕੰਮ ਨਹੀਂ, ਇੱਕੋ ਹੀ ਪਟਾ ਜੀ ਨੌਂ ਕਿੱਲਿਆਂ ਦਾ ਤੇ ਵਿੱਚ ਦੋ ਸਬਮਰਸੀਬਲ ਮੋਟਰਾਂ ਨੇ, ਪਿੰਡ ਦੀ ਨਿਆਈ ਵਾਲੀ ਜ਼ਮੀਨ ਹੈ, ਇੱਕ ਨੰਬਰ ਪਾਣੀ, ਬਰਨਾਲਾ ਏਰੀਆ, ਰੇਟ ਇੱਕ ਕਰੋੜ ਵੀਹ ਲੱਖ ਰੁਪਇਆ। ਮਾਲਕ ਵੀਰ ਦਾ ਨੰਬਰ ਤੁਸੀਂ ਨੋਟ ਕਰ ਲਓ। ਉਸ ਤੋਂ ਪਹਿਲਾਂ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦ ਹੀ ਤੁਹਾਡੇ ਕੋਲੇ ਪਹੁੰਚ ਸਕੇ ਤੇ ਤੁਹਾਨੂੰ ਹਰ ਇੱਕ ਦਿਨ ਨਵੀਂ ਕੋਠੀ ਜ਼ਮੀਨ ਦੀ ਵੀਡੀਓ ਜਿਹੜੀ ਦੇਖਣ ਨੂੰ ਮਿਲ ਸਕੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਤੇ ਨਾਲ ਨਾਲ ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖ ਦਿਓ ਵੀਡੀਓ ਸ਼ੇਅਰ ਕਰਕੇ।
ਤਾਂ ਤੁਸੀਂ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ। ਜਿਨ੍ਹਾਂ ਨੇ ਬਰਨਾਲੇ ਏਰੀਆ ਦੇ ਵਿੱਚ ਜ਼ਮੀਨ ਖਰੀਦਣੀ ਹੈ ਤਾਂ ਨੰਬਰ ਨੋਟ ਕਰ ਲਓ ਜੀ। ਇਹ ਮਾਲਕ ਵੀਰ ਦਾ ਸਿੱਧਾ ਨੰਬਰ ਦਿੱਤਾ ਹੋਇਆ, ਤੁਸੀਂ ਇਸ ਨੰਬਰ ਤੇ ਸਿੱਧੀ ਹੀ ਓਨਰ ਦੇ ਨਾਲ ਗੱਲ ਕਰ ਸਕਦੇ ਹੋ। ਨੰਬਰ ਨੋਟ ਕਰ ਲਓ, ਅਠਾਨਵੇਂ ਪੰਜ ਸੌ ਪਚਵੰਜਾ ਅਠੱਤਰ ਪੰਜ ਸੌ ਸੱਤਰ, ਅਠਾਨਵੇਂ ਪੰਜ ਸੌ ਪਚਵੰਜਾ ਅਠੱਤਰ ਪੰਜ ਸੌ ਸੱਤਰ, ਅਠਾਨਵੇਂ ਪੰਜ ਸੌ ਪਚਵੰਜਾ ਅਠੱਤਰ ਪੰਜ ਸੌ ਸੱਤਰ। ਇਹ ਨੰਬਰ ਤੇ ਤੁਸੀਂ ਮਾਲਕ ਵੀਰ ਦੇ ਨਾਲ ਸਿੱਧੀ ਨੌਂ ਕਿੱਲਿਆਂ ਵਾਲੀ ਜ਼ਮੀਨ ਦੀ ਗੱਲ ਕਰ ਸਕਦੇ ਹੋ। ਰੇਟ ਰਹਿਣ ਵਾਲਾ ਇੱਕ ਕਰੋੜ ਵੀਹ ਲੱਖ ਰੁਪਇਆ। ਬਰਨਾਲੇ ਏਰੀਏ ਦੇ ਜ਼ਮੀਨ ਹੈ, ਪਿੰਡ ਦੀ ਨਿਆਈ ਵਾਲੀ, ਵਿੱਚ ਦੋ ਸਵਰਸੀਬਲ ਮੋਟਰਾਂ ਨੇ ਜੀ, ਇਕੱਠਾ ਇੱਕ ਟੱਕ ਹੈਗਾ। ਤੇ ਬਾਕੀ ਤੁਸੀਂ ਇਹ ਨੰਬਰ ਤੇ ਕਾਲ ਕਰ ਸਕਦੇ ਹੋ ਤੇ ਮਾਲਕ ਵੀਰ ਦੇ ਨਾਲ ਸਿੱਧੀ ਗੱਲ ਕਰ ਸਕਦੇ ਹੋ, ਜ਼ਮੀਨ ਹੈ ਜਿਹੜੀ ਡੀਲ ਹੈ ਉਹਦੀ ਕਰ ਸਕਦੇ ਹੋ। ਬਾਕੀ ਇਹ ਸੌਦਾ ਬਹੁਤ ਵਧੀਆ ਜੀ, ਕਿਤੇ ਹੱਥੋਂ ਨਾ ਤੁਸੀਂ ਕੱਢ ਲਿਓ, ਕਿਉਂਕਿ ਇਕੱਠਾ ਤਾਂ ਇੱਕ ਟੱਕ ਹੈ ਨੌ ਕਿੱਲਿਆਂ ਦਾ, ਵਿੱਚ ਦੋ ਮੋਟਰਾਂ ਨੇ, ਨਿਆਈ ਵਾਲੀ ਜ਼ਮੀਨ ਹੈ ਪਿੰਡ ਦੀ, ਡਾਕਰ ਵਾਹਣ ਹੈ ਜੀ ਵਧੀਆ ਤੇ ਇੱਕ ਨੰਬਰ ਪਾਣੀ ਹੈ। ਤੇ ਬਾਕੀ ਤੁਸੀਂ ਨੰਬਰ ਇੱਕ ਵਾਰ ਫੇਰ ਨੋਟ ਕਰ ਲਓ ਜੀ। ਕਈ ਭੈਣ ਭਰਾ ਨੰਬਰ ਨੋਟ ਨਹੀਂ ਕਰਦੇ, ਉਹ ਸਿੱਧਾ WhatsApp number ਤੇ ਕਾਲ ਕਰ ਲੈਂਦੇ ਨੇ, ਅਠਾਨਵੇਂ ਪੰਜ ਸੌ ਪਚਵੰਜਾ ਅਠੱਤਰ ਪੰਜ ਸੌ ਸੱਤਰ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਨੌਂ ਕਿੱਲੇ ਜ਼ਮੀਨ ਜਿਹੜੀ ਇੱਕ ਕਰੋੜ ਵੀਹ ਲੱਖ ਕਿੱਲੇ ਹਿਸਾਬ ਨਾਲ ਖਰੀਦ ਸਕਦੇ ਹੋ। ਤਾਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਚੈਨਲ ਦੇ ਨਾਲ ਜੁੜਨ ਦੇ ਲਈ, ਸਪੋਰਟ ਕਰਨ ਦੇ ਲਈ, ਵੀਡੀਓ ਸ਼ੇਅਰ ਕਰਨ ਦੇ ਲਈ ਤੇ ਬਹੁਤ ਸੋਹਣੇ ਕਮੈਂਟ ਕਰਨ ਦੇ ਲਈ। ਉਮੀਦ ਹੈ ਤੁਸੀਂ ਇਸ ਵੀਡੀਓ ਨੂੰ ਵੀ ਇਸ ਤਰ੍ਹਾਂ ਹੀ ਸਪੋਰਟ ਕਰੋਗੇ ਜਿਵੇਂ ਤੁਸੀਂ ਪਿਛਲੀਆਂ ਵੀਡੀਓ ਨੂੰ ਕਰਦੇ ਆ ਰਹੇ ਹੋ ਜੀ। ਤਾਂ ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹ ਵੀਡੀਓ ਹੋਰ ਵੀ ਕਿਸਾਨ ਭਰਾਵਾਂ ਤੱਕ ਪਹੁੰਚੇ ਤੇ ਉਹ ਘਰ ਬੈਠੇ ਹੀ ਜਿਹੜੇ ਜ਼ਮੀਨਾਂ ਖਰੀਦਣ ਦੇ ਚਾਹਵਾਨ ਨੇ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚੇ। ਤਾਂ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ ਇਸੇ ਤਰ੍ਹਾਂ। ਤੇ ਤੁਸੀਂ ਫੇਸਬੁੱਕ ਤੇ ਵੀ ਚੈੱਕ ਕਰ ਸਕਦੇ ਹੋ ਜੀ, ਆਪਣਾ ਫੇਸਬੁੱਕ ਤੇ ਪੇਜ ਹੈ ਜੀ ਖੇਤੀ ਖਬਰ, ਤੁਸੀਂ ਉੱਥੇ ਵੀ ਆਪਣੀ ਐਡ ਦੇਖ ਸਕਦੇ ਹੋ। ਇੰਸਟਾਗ੍ਰਾਮ ਤੇ ਚੈੱਕ ਕਰ ਸਕਦੇ ਹੋ ਟਰੈਕਟਰ ਮੇਲਾ। ਤਾਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਨਾਲ ਜੁੜਨ ਦੇ ਲਈ, ਸਪੋਰਟ ਕਰਨ ਦੇ ਲਈ। ਉਮੀਦ ਹੈ ਤੁਸੀਂ ਇਸ ਵੀਡੀਓ ਨੂੰ ਵੀ ਓਨਾ ਹੀ ਸਹਿਯੋਗ ਦਿਓਗੇ ਜਿਵੇਂ ਤੁਸੀਂ ਪਿਛਲੀ ਵੀਡੀਓ ਦਿੰਦੇ ਹੋ। ਸੋ ਬਣੇ ਰਹੋ ਆਪਣੇ ਚੈਨਲ ਨਾਲ ਇਸੇ ਤਰ੍ਹਾਂ। ਜਲਦੀ ਹੀ ਮਿਲਦੇ ਹਾਂ ਕਿਸੇ ਇੱਕ ਹੋਰ ਨਵੀਂ ਕੋਠੀ, ਮਕਾਨ, ਜ਼ਮੀਨ ਦੇ ਨਾਲ। ਧੰਨਵਾਦ।